ਅਗਲੇ ਪਿੰਡ ਦੀ ਇੱਕ ਧੀ ਮਿਲ ਗਈ ਮੈਨੂੰ ਚੰਡੀਗੜ੍ਹ, ਸੁਹਾਣਾ ਸਾਹਿਬ ਗੁਰਦੁਆਰੇ ਕੋਲ। ਨਾਮ ਤਾਂ ਕਿਸੇ ਦਾ ਲੈ ਕੇ ਕੀ ਬੇਇੱਜ਼ਤੀ ਕਰਨੀ ਹੈ। ਇੱਥੇ ਉਹ ਕੁੜੀ ਚੁੰਨੀ ਲੈ ਕੇ ਤੇ ਗੁੱਤ ਕਰਕੇ ਐਂ ਤੁਰਦੀ ਹੈ, ਤੇ ਮੈਂ ਗੁਰੂ ਘਰ ਮੱਥਾ ਟੇਕਣ ਗਿਆ ਤੇ ਕੁੜੀ ਨੇ ਵਾਲ ਖੋਲੇ ਹੋਏ ਐ ਤੇ ਕੱਪੜਿਆਂ ਦਾ ਉਹਨੂੰ ਪਤਾ ਹੀ ਨਹੀਂ ਕੱਪੜੇ ਕਿੱਦਾਂ ਦੇ ਪਾਉਣੇ ਆ। ਮੈਂ ਕਿਹਾ ਮਾਂ ਪਿਓ ਨੇ ਇਹ ਕੰਮ ਦੇਖਣ ਲਈ ਤੁਹਾਨੂੰ ਚੰਡੀਗੜ੍ਹ ਭੇਜਿਆ? ਨਾ ਨਾ ਨਾ, ਮਾਂ ਪਿਓ ਤੋਂ ਤੇ ਲੁਕਾ ਸਕਦੇ ਹੋ, ਜਿਹੜਾ ਨਿਰੰਕਾਰ ਹੈ ਨਾ ਇਹਦੇ ਕੋਲੋਂ ਨਹੀਂ ਬਚ ਹੋਣਾ। इबादत खानों में कहां ढूंढते हो उसे, इबादत खानों में कहां ढूंढते हो उसे, वो वहां पर भी है जहां तुम गुनाह करते हो। ਤੁਹਾਨੂੰ ਕੀ ਲੱਗਦਾ ਬੋਹੜਾਂ ਵਾਲਾ ਸਿਰਫ ਇੱਥੇ ਹੀ Mandvi 'ਚ ਹੀ ਹੈ? ਜਿਹੜੇ ਇਹਨੂੰ ਮੰਨਦੇ ਆ ਨਾ ਉਹਨਾਂ ਵਾਸਤੇ ਜਿਹੜੇ ਬਾਹਰ ਬੈਠੇ ਉੱਥੇ ਵੀ ਹੈ, ਜਿਹੜੇ ਚੰਡੀਗੜ੍ਹ ਬੈਠੇ ਉੱਥੇ ਵੀ ਹੈ। ਫਿਰ ਇਹ ਨਾ ਸੋਚਿਓ ਵੀ ਮਾਂ ਪਿਓ ਤੋਂ ਓਹਲਾ ਕਰ ਲਿਆ ਤੇ ਬਚ ਜਾਵਾਂਗੇ, ਬਚਣ ਕੋ ਨਹੀਂ ਦਿੰਦਾ। ਜਿਵੇਂ ਅੱਜ ਉਹਨਾਂ ਨਾਲ ਕੀਤਾ ਤੇ ਤੁਹਾਡੇ ਬੱਚਿਆਂ ਨੇ ਵੀ ਤੁਹਾਡੇ ਨਾਲ ਇਦਾਂ ਹੀ ਕਰਨਾ। ਉਹ ਨਸ਼ਿਆਂ ਦੇ ਵਿੱਚ ਪੈ ਗਏ ਲੋਕੀ, ਉਹ ਭੁੱਲ ਗਏ ਪੜਨੀ ਬਾਣੀ, ਤੂੰ ਕੇਲੇ ਦੇ ਕੇ ਕਰਾਉਣ ਫੋਟੋਆਂ ਅੱਜ ਕੱਲ ਦੇ ਲੋਕੋ ਦਾਨੀ।
ਅੱਜ ਕੱਲ ਦੇ ਲੋਕੋ ਦਾਨੀ, ਅੱਜ ਕੱਲ ਦੇ ਲੋਕੋ ਦਾਨੀ, ਅੱਜ ਕੱਲ ਦੇ ਲੋਕੋ ਦਾਨੀ, ਅੱਜ ਕੱਲ ਦੇ ਲੋਕੋ ਦਾਨੀ।
ਗੱਲ ਸੱਚੀ ਹੈ, ਬਜ਼ੁਰਗ ਕਹਿੰਦੇ ਐ, ਕਹਿੰਦੇ ਜੇ ਇਸ ਹੱਥ ਨਾਲ ਦਾਨ ਕੀਤਾ ਨਾ ਇਹਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ ਪਿਛਲੇ ਹੱਥ ਨੂੰ ਵੀ ਦਾਨ ਕੀ ਕੀਤਾ ਹੈ। ਇੱਥੇ ਗਿਆਰਾਂ ਹਜ਼ਾਰ ਰੁਪਇਆ ਦੇ ਕੇ ਫਲੈਕਸ ਦੇ ਉੱਪਰ ਪਹਿਲੇ ਨੰਬਰ ਤੇ ਫੋਟੋ ਲਵਾਉਂਦੇ ਆ। ਪ੍ਰਧਾਨ ਜੀ ਮੇਰੀ ਫੋਟੋ ਪਹਿਲੇ ਨੰਬਰ ਤੇ ਲਾਈ, ਗਿਆਰਾਂ ਹਜ਼ਾਰ ਦੀ ਪਰਚੀ ਕਟਾਈ ਆ। ਤੇ ਫੋਟੋ ਕਈ ਵਾਰੀ ਫਿਰ ਟੰਗੀ ਦੀ ਟੰਗੀ ਰਹਿ ਜਾਂਦੀ ਹੈ। ਸੱਚ ਹੈ ਤੇ ਕੌੜਾ ਹੈ, ਇਹ ਹੋਰ ਕਲਾਕਾਰ ਨਹੀਂ ਕਹੂਗਾ, ਅਗਲਾ ਕਹੂਗਾ ਵੀ ਬਾਜੀਗਰ ਨੇ ਕੁਛ ਕਹਿ ਹੀ ਨਾ ਦੇਣ। ਪਰ ਜਿਹੜਾ ਸੱਚ ਹੈ ਸੱਚ, ਮੈਂ ਵੀ ਤੁਹਾਡੇ ਚੋਂ ਹੀ ਆ, ਧਾਰੋ ਹੀ ਚੋਂ, ਮਨੇ ਪਤੋ ਕਿੱਥੋਂ ਤੱਕ ਸੋਚ ਮਾਰ ਛਾ। ਦਾਨ ਕਰੋ ਤੇ ਦੂਜੇ ਹੱਥ ਨਹੀਂ ਵੀ ਪਤੋ ਨਹੀਂ ਲੱਗਣਾ ਚਾਹੀਦਾ ਦਾਨ ਕਹੀਂ ਕਿੱਥੋਂ ਆ। ਇੱਕ ਫਕੀਰ ਦਾਨ ਕਰਦਾ ਅੱਖਾਂ ਝੁਕਾ ਕੇ, ਮੁਰੀਦ ਪੁੱਛਦੇ ਆ ਬਾਬਾ ਦਾਨ ਅੱਖਾਂ ਝੁਕਾ ਕੇ ਕਿਉਂ ਕਰਦਾ? ਕਹਿੰਦੇ ਡਰ ਲੱਗਦਾ। ਕਿਹਦੇ ਕੋਲੋਂ? ਇਹਨਾਂ ਕੋਲੋਂ ਵੀ ਤੇ ਉਹਦੇ ਕੋਲੋਂ ਵੀ। ਉਹ ਕਿਦਾਂ? ਕਹਿੰਦੇ ਦੇ ਕੋਈ ਹੋਰ ਰਿਹਾ ਤਾਂ ਲੋਕੀ ਮੇਰਾ ਨਾਂ ਕਹੀ ਜਾਂਦੇ ਇਹ ਦਿੰਦਾ, ਮੈਂ ਨਹੀਂ ਦੇ ਰਿਹਾ, ਕੋਈ ਹੋਰ ਹੈ ਦੇਣ ਵਾਲਾ, ਤਾਂ ਕਰਕੇ ਅੱਖ ਝੁਕੀ ਹੋਈ ਆ। ਇੱਥੇ ਕੋਈ ਗੱਲ ਨਹੀਂ।